ਕੀ ਪੁਲਾੜ 'ਚ ਹਮੇਸ਼ਾ ਲਈ ਫਸ ਗਈ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ? ਸਪੇਸ 'ਚ ਜਾ ਕੇ ਖਰਾਬ ਹੋ ਗਈ ਪੁਲਾੜ ਗੱਡੀ। ਪੂਰੀ ਦੁਨੀਆ ਵਾਪਸੀ ਲਈ ਕਰ ਰਹੀ ਹੈ ਦੁਆਵਾਂ। ਲੋਕਾਂ ਨੂੰ ਮੁੜ ਯਾਦ ਆਈ ਕਲਪਨਾ ਚਾਵਲਾ। ਆਸਮਾਨ 'ਚ ਉਡਾਰੀਆਂ ਲਗਾ ਕੇ ਇਤਿਹਾਸ ਰਚਣ ਵਾਲੀ ਭਾਰਤੀ ਮੂਲ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਹੁਣ ਹਮੇਸ਼ਾ ਹਮੇਸ਼ਾ ਲਈ ਪੁਲਾੜ 'ਚ ਫਸ ਸਕਦੀ ਹੈ। ਕੀ ਸੁਨੀਤਾ ਵਿਲੀਅਮਜ਼ ਹੁਣ ਕਦੇ ਵਾਪਸ ਧਰਤੀ ਤੇ ਨਹੀਂ ਪਰਤ ਸਕਦੀ? ਜੀ ਹਾਂ, ਹਾਲਾਤ ਇਸੇ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਕਿਉਂਕਿ ਪੁਲਾੜ ਯਾਨ 'ਚ ਤਕਨੀਕੀ ਖਰਾਬੀ ਆਉਣ ਕਰਕੇ ਸਭ ਪਾਸੇ ਇਹੋ ਅਟਕਲਾਂ ਲਗਾਈਆਂ ਜਾ ਰਹੀਆਂ ਨੇ। ਜੇਕਰ ਸਪੇਸ ਸਾਇੰਟਿਸਟਾਂ ਦੀ ਮੰਨੀ ਜਾਵੇ ਤਾਂ ਹਾਲਾਤ ਇਸ ਵੇਲੇ ਸੁਨੀਤਾ ਵਿਲੀਅਮਜ਼ ਦੇ ਹੱਕ 'ਚ ਨਹੀਂ। ਸੁਨੀਤਾ ਵਿਲੀਅਮਜ਼ ਨੇ 5 ਜੂਨ ਨੂੰ ਪੁਲਾੜ ਦੀ ਉਡਾਨ ਭਰੀ, ਜੋ ਕਿ ਪਿਛਲੇ 12 ਦਿਨਾਂ ਤੋਂ ਪੁਲਾੜ 'ਚ ਫਸੀ ਹੋਈ ਹੈ। ਕਈ ਮੀਡੀਆ ਰਿਪੋਰਟਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸੁਨੀਤਾ ਵਿਲੀਅਮਜ਼ ਹਮੇਸ਼ਾ ਹਮੇਸ਼ਾ ਲਈ ਹੀ ਪੁਲਾੜ 'ਚ ਫਸ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਨੀਤਾ ਨੇ 13 ਜਨਵਰੀ ਨੂੰ ਵਾਪਸ ਧਰਤੀ ਤੇ ਪਰਤਣਾ ਸੀ, ਪਰ ਨਾਸਾ ਪੁਲਾੜ ਯਾਨ ਤਕਨੀਕੀ ਖਰਾਬੀ ਕਰਕੇ ਚੌਥੀ ਵਾਰ ਇਸ ਦੀ ਵਾਪਸੀ ਨੂੰ ਟਾਲ ਦਿੱਤਾ ਗਿਆ। ਅਜਿਹੇ 'ਚ ਅਮਰੀਕਾ ਤੇ ਭਾਰਤ 'ਚ ਚਿੰਤਾ ਦਾ ਆਲਮ ਬਣਿਆ ਹੋਇਆ। ਸੁਨੀਤਾ ਵਿਲੀਅਮਸ ਦਾ ਪੁਲਾੜ 'ਚ ਫਸਣਾ, ਇਹ ਮੁਸੀਬਤ ਨੇ ਭਾਰਤੀਆਂ ਨੂੰ ਕਲਪਨਾ ਚਾਵਲਾ ਦੀ ਵੀ ਇੱਕ ਵਾਰ ਯਾਦ ਕਰਵਾ ਦਿੱਤੀ ਹੈ, ਜਿਸ ਨੂੰ ਯਾਦ ਕਰਦਿਆਂ ਭਾਰਤੀਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਤੇ ਉਹ ਸੋਚਾਂ ਦੇ ਆਲਮ 'ਚ ਡੁੱਬ ਜਾਂਦੇ ਨੇ ਕਿ ਕਿਤੇ ਰੱਬ ਨਾ ਕਰੇ ਸੁਨੀਤਾ ਵਿਲੀਅਮਸ ਦੀ ਪੁਲਾੜ ਯਾਤਰਾ ਕਲਪਨਾ ਚਾਵਲਾ ਵਾਂਗੂੰ ਕਿਤੇ ਦੁਖਦ ਨਾ ਹੋ ਨਿਬੜੇ। ਕਲਪਨਾ ਚਾਵਲਾ ਅੱਜ ਤੋਂ 21 ਸਾਲ ਪਹਿਲਾਂ 16 ਜਨਵਰੀ 2003 ਨੂੰ ਬਿਲਕੁਲ ਇਸੇ ਤਰ੍ਹਾਂ ਸਪੇਸ ਸ਼ਟਲ ਕੋਲੰਬੀਆ ਤੋਂ ਵਾਪਸ ਧਰਤੀ ਤੇ ਪਰਤ ਰਹੀ ਸੀ, ਪਰ ਬਦਕਿਸਮਤੀ ਉਹਨਾਂ ਦਾ ਪੁਲਾੜ ਯਾਨ ਹਾਦਸਾ ਗ੍ਰਸਤ ਹੋ ਗਿਆ, ਜਿਸ ਦੌਰਾਨ ਕਲਪਨਾ ਚਾਵਲਾ ਅਤੇ ਉਸ ਦੇ ਸਾਥੀ ਸੰਸਾਰ ਨੂੰ ਅਲਵਿਦਾ ਗਏ। ਉਹੀ ਡਰ ਅੱਜ ਭਾਰਤੀਆਂ ਨੂੰ ਸਤਾ ਰਿਹਾ ਹੈ, ਕਿਉਂਕਿ ਪੁਲਾੜ ਯਾਤਰਾ ਦੀ ਵਾਪਸੀ ਤੇ ਨਾਸਾ ਦੇ ਅਧਿਕਾਰੀਆਂ ਨੇ ਬੀਤੇ ਦਿਨੀ ਵੱਡਾ ਬਿਆਨ ਦਿੱਤਾ ਸੀ ਅਤੇ ਕਿਹਾ ਸੀ ਕਿ ਅਮਰੀਕੀ ਪੁਲਾੜ ਏਜੰਸੀ ਨਾਸਾ ਮਿਸ਼ਨ ਨੂੰ 45 ਦਿਨਾਂ ਤੋਂ ਵਧਾ ਕੇ 90 ਦਿਨ ਕਰਨ ਬਾਰੇ ਸੋਚ ਰਹੀ ਹੈ, ਜਿਸ ਕਰਕੇ ਭਾਰਤੀਆਂ ਦੀਆਂ ਚਿੰਤਾਵਾਂ ਹੋਰ ਜ਼ਿਆਦਾ ਵੱਧ ਗਈਆਂ ਨੇ। ਸੋ ਲਗਾਤਾਰ ਪੁਲਾੜ 'ਚ ਸੁਨੀਤਾ ਵਿਲੀਅਮਸ ਦੇ ਦਿਨਾਂ ਦੀ ਗਿਣਤੀ ਵਧਣਾ ਉਸ ਦੇ ਪ੍ਰਸ਼ੰਸਕਾਂ ਲਈ ਕੋਈ ਚੰਗਾ ਸੰਕੇਤ ਨਹੀਂ, ਪਰ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਸੁਨੀਤਾ ਵਿਲੀਅਮਸ ਛੇਤੀ ਤੋਂ ਛੇਤੀ ਧਰਤੀ ਤੇ ਪਰਤੇ ਤੇ ਲੋਕਾਂ ਦੀਆਂ ਚਿੰਤਾਵਾਂ ਦੂਰ ਹੋਣ। Bureau report, Haqeeqat TV Punjabi.